ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਐਤਬਾਰ ਦੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ। ਜਿਹੜੇ ਰਾਹੀਂ ਪੈ ਗਏ ਆਂ, ਹੁਣ ਪਿੱਛੇ ਕੀ ਮੁੜਨਾ, ਸਾਨੂੰ ਜਾਂਦੀ ਉਮਰ ਨੀ, ਹੁਣ ਪਿਆਰ ਕੀ ਜੁੜਨਾ। ਜਿਹੜੇ ਰਾਹੀਂ ਪੈ ਗਏ ਆਂ, ਹੁਣ ਪਿੱਛੇ ਕੀ ਮੁੜਨਾ, ਸਾਨੂੰ ਜਾਂਦੀ ਉਮਰ ਨੀ, ਹੁਣ ਪਿਆਰ ਕੀ ਜੁੜਨਾ। ਅਸੀਂ ਪਹਿਲਾਂ ਵਰਗੇ ਨੀ, ਮਨ ਕੌੜੇ ਹੋ ਗਏ ਆਂ, ਹੁਣ ਪੇਸ਼ ਨਾ ਚੱਲਣੀ ਏ ਤੇਰੇ ਬੋਲ ਜੋ ਸ਼ੱਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ। ਖੌਰੇ ਕਿਉਂ ਜ਼ਿੰਦਾ ਹਾਂ, ਮੈਨੂੰ ਸਮਝ ਨਹੀਂ ਪੈਂਦੀ, ਇਹ ਮੌਤ ਵੀ ਤੇਰੇ ਜਿਹੀ ਜਿਹੜੀ ਸਾਹ ਨਹੀਂ ਲੈਂਦੀ। ਖੌਰੇ ਕਿਉਂ ਜ਼ਿੰਦਾ ਹਾਂ, ਮੈਨੂੰ ਸਮਝ ਨਹੀਂ ਪੈਂਦੀ, ਇਹ ਮੌਤ ਵੀ ਤੇਰੇ ਜਿਹੀ ਜਿਹੜੀ ਸਾਹ ਨਹੀਂ ਲੈਂਦੀ। ਅਸੀਂ ਬੰਦੇ ਬੂਝੇ ਨੇ, ਤਾਂ ਵੀ ਖਾਲੀ ਬੈਠੇ ਲੋਕੀ ਰੱਬ ਨੂੰ ਪਾਲੇ ਨੇ ਪੂਜਾ ਕਰਕੇ ਪੱਥਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਹੈ ਫ਼ਕਰਾਂ ਦੀ, ਕੀ ਜੂਨ ਹੈ ਫ਼ਕਰਾਂ ਦੀ। ਕਦੇ ਮਿਲ ਕੇ ਬੈਠਾਂਗੇ। ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ, ਕਿੰਜ ਬੋਲ ਕੇ ਦੱਸ ਦੇਵਾਂ ਤੈਨੂੰ ਲਫ਼ਜ਼ਾਂ ਵਿੱਚ ਕਹਾਣੀ। ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ, ਕਿੰਜ ਬੋਲ ਕੇ ਦੱਸ ਦੇਵਾਂ ਤੈਨੂੰ ਲਫ਼ਜ਼ਾਂ ਵਿੱਚ ਕਹਾਣੀ। ਬਣ ਅੰਬਰਾਂ ਦੇ ਤਾਰੇ ਤੇਰੇ ਲਈ ਟੁੱਟਾਂਗੇ, ਭਾਵੇਂ ਸੂਲੀ ਚਾੜ੍ਹ ਦੇਵੀਂ, ਅੱਥਰੂ ਨਾ ਸੁੱਟਾਂਗੇ। ਕੌੜੇ ਬੋਲ ਹੀ ਕਾਫ਼ੀ ਨੇ, ਝੱਟੇ ਮਰ ਮੁੱਕ ਜਾਵਾਂਗੇ, ਸਾਨੂੰ ਲੋੜ ਨਹੀਂ ਪੈਣੀ ਮੱਚਣੇ ਲਈ ਲੱਕੜਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਹੈ ਫ਼ਕਰਾਂ ਦੀ, ਕੀ ਜੂਨ ਹੈ ਫ਼ਕਰਾਂ ਦੀ।
ਜ਼ੋਰਦਾਰ ਤਾੜੀਆਂ, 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 ਤਾੜੀਆਂ। ਲਓ ਜੀ, ਤਾੜੀ ਮਾਰ ਦਿਓ, ਤਾੜੀਆਂ। ਇਹ ਸੀ ਮੈਡਮ ਮੁਸਕਾਨ ਜੀ, ਸ਼੍ਰੀ ਅੰਮ੍ਰਿਤਸਰ ਵਾਲੇ। ਬਾਬਾ ਜੀ ਦੀ ਫਰਮਾਇਸ਼।
ਜੀ, ਪੈਸੇ ਚੱਕੋ ਪਹਿਲਾਂ। ਇਹ ਤਾਂ ਚਾਹੀਦੇ ਆ। ਸੋ ਲਓ ਜੀ, ਜ਼ੋਰਦਾਰ ਤਾੜੀਆਂ। ਸੋ ਬਹੁਤ ਸਨਮਾਨ ਸਤਿਕਾਰ ਸਰਦਾਰ ਸਿੰਘ ਦਾ ਸੋ ਬਾਬਾ ਜੀ ਨਾਲ ਵੀ, ਸੋ ਮੇਲੇ ਵਾਲੇ ਸਰਕਾਰ ਦੇ ਨਾਂ ਤੇ ਬਹੁਤ ਸਨਮਾਨ, ਸੋ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਜਿਨ੍ਹਾਂ ਖਜ਼ਾਨੇ ਚ ਮਾਈ ਹੈ।
ਔਰ ਤੈਨੂੰ ਮੈਨੂੰ ਦੇ ਨਾਂ ਤੇ 501 ਰੁਪਈਆ ਇਹਨਾਂ ਨੂੰ ਸਪੈਸ਼ਲ ਇਨਾਮ। ਔਰ ਇੱਕ ਹੋਰ ਹਾਜ਼ਰੀ, ਉਸ ਤੋਂ ਬਾਅਦ ਨੰਗਲ। ਮੇਰੇ ਵੀਰਾਂ ਦੀ ਫਰਮਾਇਸ਼।
ਠੀਕ ਹੈ ਜੀ।
ਮੈਡਮ ਵਿਸ਼ੂ ਜੀ ਫਰੋਮ ਹਿਮਾਚਲ ਪ੍ਰਦੇਸ਼, ਸ਼ਾਹਤਲਾਈ ਵਾਲੇ। ਹਾਂ, क्या बात है।
ਸਾਰੇ ਵੀਰ ਖੁਸ਼ ਹੋਣੇ ਚਾਹੀਦੇ।
ਪਿੱਛੇ ਧਿਆਨ ਰੱਖ, ਪਿੱਛੇ।
ਪਿਸਤੌਲ, ਨਿਸ਼ਾਨਾ ਦਿਲ ਤੇ ਕਰਨੀ।
ਪਿੱਛੇ ਧਿਆਨ ਰੱਖ।
ਬੱਤੀ ਬੋਰ ਦੀ ਮੈਂ ਪਿਸਤੌਲ, ਨਿਸ਼ਾਨਾ ਦਿਲ ਤੇ ਕਰਨੀ ਆਂ। ਕੋਈ ਸਾਹਮਣੇ ਆਏ, ਗੋਲੀ ਅੱਖੀਆਂ ਦੀ ਖਾਏ। ਕੋਈ ਸਾਹਮਣੇ ਆਏ, ਗੋਲੀ ਅੱਖੀਆਂ ਦੀ ਖਾਏ, ਮੈਂ ਜਾਦੂਗਰਨੀ, ਨਿਸ਼ਾਨਾ ਦਿਲ ਤੇ ਕਰਨੀ ਆਂ। ਬੱਤੀ ਬੋਰ ਦੀ ਮੈਂ ਪਿਸਤੌਲ, ਨਿਸ਼ਾਨਾ ਦਿਲ ਤੇ ਕਰਨੀ ਆਂ।
ਤਾੜੀਆਂ ਮਾਰ ਦਿਓ ਜ਼ੋਰਦਾਰ। ਆ ਮਾਈਕ ਖੋਲ ਦਿਓ ਜੀ।
ਹਾਂ ਜੀ। ਚਲੋ ਜੀ, ਬਹੁਤ ਵਧੀਆ ਹਾਜ਼ਰੀ ਦੇ ਨਾਲ ਤੇ ਸਾਡੇ ਵਿਸ਼ੂ ਜੀ ਹਿਮਾਚਲ ਪ੍ਰਦੇਸ਼। ਚਲੋ ਜੀ, ਫਰਮਾਇਸ਼ ਨਕਲ ਦੀ ਵੀ ਆ।
ਆ ਮਾਈਕ ਖੋਲ ਦਿਓ ਜੀ।
ਨਕਲ ਲੈ ਕੇ ਆਉਂਦੇ ਸਾਡੇ ਲਾਡੀ ਬਾਂਗ। ਤੇ ਨਿੱਤ ਦੀ ਬੜੀ ਪੱਕੀ ਕੰਧ, ਇਹਨੂੰ ਕਹਿੰਦੇ ਨੇ ਲਾਡੀ ਬੰਬ।
ਹੈਲੋ, ਜੋਤੀ ਜੀ, ਦੀਪਕ ਜੀ ਤੇ ਸੈਮ ਜੀ। ਜੋਤੀ ਜੀ, ਦੀਪਕ ਜੀ, ਸੈਮ ਜੀ, ਸੋ ਉਹਨਾਂ ਦਾ ਅੱਜ ਬਹੁਤ ਸਨਮਾਨ। ਲਵ ਜੀ, ਕਰਨ ਜੀ,
ਸ਼ੁਭ ਜੀ, ਦੀਪਕ ਜੀ।
ਯਾਰ, ਪੱਖਾ ਕਾਹਤੋਂ ਬੰਦ ਕਰ ਦਿੰਦੇ ਆ?
ਅਰੇ, ਮਾਮਾ ਚੈੱਕ ਕਰੋ ਤਬਲਾ।
ਇੱਧਰ ਪੱਖਾ ਚਲਾ ਦੇ।
ਮਾਮਾ ਜੀ, ਤਬਲਾ ਚੈੱਕ ਕਰੋ। ਹਾਂਜੀ।
ਧਰਮਿੰਦਰ ਜੀ ਤੇ ਸਚਿਨ ਜੀ, ਅਰਮਾਨਪੁਰ ਵਾਲੇ ਜੀ, ਸੋ ਉਹਨਾਂ ਦਾ ਬਹੁਤ ਸਨਮਾਨ। ਲਓ ਜੀ, ਤੁਹਾਡੇ ਹੱਸਾਂ ਸੁਣਨ ਵਾਸਤੇ ਖੂਬਸੂਰਤ ਹਾਜ਼ਰੀ ਤੇ ਨਾਲ ਹੀ ਸਾਡੀ ਕਮੇਡੀਅਨ ਸਾਡੇ ਲਾਡੀ ਬੰਬ ਜੀ। ਸੋ ਨਕਲ ਪੇਸ਼ ਕਰਨ ਜਾ ਰਹੇ ਕਿ ਤੀਵੀਂ ਆਦਮੀ ਦਾ ਝਗੜਾ ਕਿਹੜੀ ਗੱਲ ਤੋਂ ਹੁੰਦਾ ਹੈ? ਮੇਰੇ ਵਾਲਾ ਤਾਂ ਇੰਨਾ ਨਸ਼ੇੜੀ ਹੈ, ਮੈਂ ਦੁਖੀ ਕੀਤਾ ਪਿਆ।
ਅਰੇ।
ਇੰਨੀ ਪੀਂਦੇ ਨਾ ਭੈਣ ਜੀ, ਸਵੇਰੇ ਗੋਲੀ ਲੱਗਣੇ ਨਾਲ ਚਲੀ ਗਿਆ, ਫਿਰ ਤੁਸੀਂ ਕੁੱਤੇ ਦਾ ਮੂੰਹ ਚੱਟਣ ਲੱਗੇ ਸੀ। ਅੱਜ ਆ ਤੂੰ ਨਾ ਪੁੱਤ ਹੱਸ ਤੇ ਚਾਚੇ ਨੇ ਅੱਗੇ ਬਹੁਤ ਕੀਤੀ ਹੋ। ਜੇ ਅੱਜ ਆ ਗਏ ਨਾ ਇਹ ਘਰ 'ਚ, ਜਾਂ ਤਾਂ ਘਰ ਦੇ ਵਿੱਚ ਅੱਜ ਇਹ ਨਹੀਂ, ਜਾਂ ਤਾਂ ਫਿਰ ਮਰ ਜਾਣੇ, ਮੈਂ ਕਿੱਦਾਂ ਨਹੀਂ, ਮੈਂ ਤਾਂ ਪੂਰਾ ਟੱਬਰ ਲੈ ਕੇ ਜਾਣ ਵਾਲੀ ਆਂ, ਏਦਾਂ ਨਹੀਂ ਮੈਂ ਜਾਂਦੀ ਸੀ।
ਤੂੰ ਨਹੀਂ। ਅੱਜ ਦੇਖ ਲੈਨੇ ਆ ਫਿਰ।
ਮੈਂ ਕਿਹਾ ਕਰਨ ਦੇ ਡੈਡੀ।
ਏ ਵਿਸ਼ੂ ਦੀ ਮੰਮੀ, ਬੂਹਾ ਖੋਲ।
ਮੈਂ ਕਿਹਾ ਲਵ ਦੇ ਪਾਪਾ।
ਏ ਜੀਵਨ ਦੀ ਮੰਮੀ, ਬੂਹਾ ਖੋਲ।
ਮੈਂ ਕਿਹਾ ਮੁਕੇਸ਼ ਦੇ ਡੈਡੀ, ਆ ਜਾਓ।
ਓ ਠੇਕੇ ਉੱਤੇ ਵਿਸਕੀ ਦੀ ਬੋਤਲ ਲਿਆ, ਖੱਬੇ ਉੱਤੇ ਬਹਿ ਕੇ ਹੜ ਅਲੀਏ। ਠੇਕੇ ਉੱਤੇ ਵਿਸਕੀ ਦੀ ਬੋਤਲ ਲਿਆਇਆ, ਖੱਬੇ ਉੱਤੇ ਬਹਿ ਕੇ ਹੜ ਅਲੀਏ ਦਵਾਇਆ। ਚੜ੍ਹ ਗਈ ਜੱਟ ਨੂੰ ਸ਼ਰਾਬ ਜੱਟੀਏ ਨੀ ਕੁੰਡਾ ਖੋਲ ਦੇ।
Shut up.
ਖੋਲ ਦੇ, ਮੈਂ ਪੱਟ ਲੂੰ ਚੁਗਾਠ ਜੱਟੀਏ ਨੀ ਕੁੰਡਾ ਖੋਲ ਦੇ ਭਜਨੀਏ। ਬਸ ਕਰ, ਸੰਗਰਾਂਦ ਨੂੰ ਹਟੂਗੀ।
ਬਿਮਾਰੀ ਬਣ, ਪਰ ਮੈਨੂੰ ਇਹ ਦੱਸ ਕਿਹੜੇ ਕੁੰਡੇ ਦੀਆਂ ਗੱਲਾਂ ਕਰਦਾ?
ਬੂਹਾ ਖੋਲ।
ਵੇ ਬੂਹਾ ਕਿਹੜਾ?
ਹਾਂ।
ਵੇ ਸਾਰੀ ਉਮਰ ਤੋਂ ਮੈਂ ਬੋਰੀਆਂ ਦਾ ਝੁੱਲ ਲਾ ਕੇ ਪੈਂਦੀ ਰਹੀ।
ਬੋਰੀਆਂ ਦਾ ਝੁੱਲ।
ਵੇ ਤੂੰ ਕਿਹੜਾ ਬੂਹੇ ਦੀਆਂ ਗੱਲਾਂ ਕਰਦਾ?
ਕੁੰਡਾ ਨਹੀਂ ਖੋਲਦੀ।
ਕੁੰਡਾ ਮਰ ਜਾਣੇ, ਜਦ ਦੀ ਮੈਂ ਵਿਆਹੀ ਆਈ ਆਂ।
ਆਹੋ।
ਵੇ ਕੋਈ ਤਾਕੀ ਦਰਵਾਜ਼ਾ ਮੈਂ ਦੇਖਿਆ?
ਜੱਜ ਘਰ ਤਾਂ ਹੈਗਾ ਹੀ ਆ।
ਉਹਦੀ ਨਹੀਂ ਗੱਲ ਕਰਦੇ।
ਹਾਂ।
ਜਦੋਂ ਮੈਂ ਵਿਆਹੀ ਆਈ ਸੀ ਨਾ ਬਾਬਾ ਜੀ।
ਆਹੋ।
ਇਹਨਾਂ ਦਾ ਇੱਕੋ ਹੀ ਕਮਰਾ ਸੀ।
ਇੱਕੋ ਹੀ।
ਉਹ 'ਚ ਵੀ ਕਬੂਤਰ ਬੋਲਦੇ ਸੀਗੇ।
ਪਰ ਅੱਜ ਕੱਲੀ ਘੁੱਗੀ ਬੋਲਦੀ ਆ।
ਮਰ ਜਾਣਿਆ।
ਹਾਂ।
ਵੇ ਤੁਹਾਡੇ ਚੁੱਲ੍ਹੇ 'ਚ ਅੱਗ ਵੀ ਮੈਂ ਮਚਾਈ ਹੈ।
ਚੁੱਲ੍ਹੇ 'ਚ ਅੱਗ ਤੂੰ ਕੀ ਮਚਾਉਣੀ ਸੀ ਬਜਨੀਏ?
ਹਾਂ।
ਜਿੱਦਣ ਦੀ ਤੂੰ ਵਿਆਹੀ ਆਈ ਆ।
ਫੇਰ?
ਸਾਰਾ ਟੱਬਰ ਈ ਲੂਹਤਾ ਚੁਗਲੀਆਂ ਕਰ ਕਰਕੇ, ਖੇਰੂ ਖੇਰੂ ਕਰਤਾ।
ਮੈਂ ਨਹੀਂ ਚੁਗਲੀਆਂ ਕਰਦੀ।
ਹਾਂ।
ਮੈਂ ਚੁਗਲੀਆਂ ਕਰਦੀ ਤੇਰੀ ਮਾਂ ਘਰ ਘਰ ਜਾ ਕੇ।
ਅੱਛਾ।
ਮੇਰੀ ਗੱਲ ਸੁਣ ਲੈ।
ਕੀ ਗੱਲ ਆ?
ਜਦ ਮੈਂ ਵਿਆਹੀ ਆਈ ਸੀ।
ਆਹੋ।
ਜੇ ਤੂੰ ਬਾਹਲਾ ਸਮਝਦਾ ਨਾ, ਮੇਰੇ ਕੋਲ ਬਹੁਤ ਕੁਛ ਵਾ।
ਹੈਗਾ ਆ।
ਜਦ ਮੈਂ ਵਿਆਹੀ ਆਈ, ਤੁਹਾਡੇ ਹੈ ਕੀ ਸੀ?
ਸਾਡੇ ਸਾਰਾ ਕੁਛ ਹੀ ਸੀਗਾ। ਇਹ ਭਜਨੀਏ, ਥੱਪੜ ਮਾਰੂੰ, ਝੂਠ ਬੋਲੀ ਦਾ।
ਤੁਹਾਡੇ ਕੀ ਸੀਗਾ?
ਬਾਬਾ ਜੀ ਦੇਖ ਲਓ, ਝੂਠ ਬੋਲਦੀ ਆ, ਸਾਰਾ ਕੁਛ ਹੀ ਸੀਗਾ ਸਾਡੇ ਘਰ।
ਕੀ ਸੀਗਾ?
ਮੇਰੀ ਮੰਮੀ ਸੀ, ਡੈਡੀ ਸੀ, ਚਾਚਾ ਸੀ, ਤਾਇਆ ਸੀ, ਭੂਆ ਵੀ ਸੀਗੀ, ਫੁੱਫੜ ਵੀ ਸੀਗਾ, ਉਹਦੇ ਨਿਆਣੇ ਵੀ ਸੀਗੇ, ਆਂਢੀ ਗੁਆਂਢੀ ਵੀ ਸੀਗੇ।
ਵੇ ਉਹਨਾਂ ਦੀ ਗੱਲ ਨਹੀਂ ਕਰਦੀ ਮੈਂ।
ਹੋਰ ਕਿਹਦੀ ਕਰਦੀ ਆ?
ਜਦੋਂ ਮੈਂ ਵਿਆਹੀ ਆਈ ਤੁਹਾਡੇ ਵੇ ਪਰਿਵਾਰ ਨੂੰ ਮੈਂ ਕੀ ਕਰਾਂ?
ਐਡਾ ਸਾਡਾ ਪਰਿਵਾਰ ਸੀਗਾ। ਹਾਂ।
ਵੇ ਮੈਂ ਤਾਂ ਭੁੱਖੀ ਮਰ ਰਹੀ ਆ।
ਭੁੱਖੀ?
ਵੇ ਪੀਪੇ ਦਾ ਆਟਾ ਵੀ ਹੈ ਨਹੀਂ।
ਕਿਉਂ ਨਹੀਂ ਹੈਗਾ?
ਵੇ ਚੂਹੇ ਨੱਚਦੇ ਆ।
ਫਿਰ ਤੇਰੇ ਕਹਿਣ ਤੇ ਜੇਸੀਬੀ ਸੱਦ ਲਈਏ?
ਉਹ ਥੋੜ੍ਹੀ ਸੱਦਣਾ।
ਹਾਂ।
ਵੇ ਡੱਬਿਆਂ 'ਚ ਨਾ ਖੰਡ।
ਨਾਲੇ ਤੂੰ ਕੀ ਕਹਿੰਦੀ, ਕੁੱਤੇ ਮੂੰਹ ਚੜ੍ਹਦੇ?
ਆਹੋ।
ਕੁੱਤੇ ਥੋੜ੍ਹੀ ਸੀ।
ਹਾਂ।
ਸਾਡੇ ਗੁਆਂਢੀਆਂ ਦੀ ਕੁੱਤੀ ਸੀ।
ਇਹਦੇ ਵੱਲ ਕਾਹਨੂੰ ਦੇਖਦਾ ਹੈ?
ਹੈਂ?
ਵੇ ਮਰ ਜਾਣਿਆ।
ਹਾਂ।
ਵੇ ਮੂੰਹ ਤਾਂ ਚੜ੍ਹਦੀ ਸੀ।
ਮੂੰਹ ਥੋੜ੍ਹੀ ਚੜ੍ਹਦੀ ਸੀ।
ਹਾਂ।
ਉਹ ਤਾਂ ਬੁੱਕੀਆਂ ਕਰਦੀ ਸੀ।
ਤੇਰੀਆਂ ਬੁੱਕੀਆਂ ਕਰਦੀਆਂ।
ਚੋਲ ਮੋਲ ਕਰਦੀ ਸੀ।
ਆ ਸੋਹਣਾ ਚੰਨ ਦੇਖ ਲੈ।
ਆਹੋ।
ਵੇ ਜਦ ਮੈਂ ਵਿਆਹੀ ਆਈ ਆਂ।
ਹਾਂ।
ਵੇ ਤੂੰ ਮੈਨੂੰ ਲੈ ਕੇ ਦਿੱਤਾ ਕੀ ਆ?
ਆ ਸੂਟ ਹਜੇ ਕੱਲ੍ਹ ਲੈ ਕੇ ਦਿੱਤਾ।
ਚਪੇੜ ਤਾਂ ਮਾਰੇ ਮੇਰੇ।
ਝੂਠ ਕਾਹਤੇ ਬੋਲਦੀ ਆ?
ਮੇਰੇ ਲੜਿਆ ਨਾ, ਤੈਨੂੰ ਦੱਸੀ ਜਾਂਦੀ।
ਲੈ ਦੱਸ, ਸੂਟ ਮੈਂ ਲੈ ਕੇ ਦਿੱਤਾ?
ਤੂੰ ਨਹੀਂ ਲੈ ਕੇ ਦਿੱਤਾ ਮੈਨੂੰ।
ਫੇਰ ਕਿਹਨੇ ਲੈ ਦਿੱਤਾ?
ਵੇ ਸੂਟ ਮੇਰੇ ਭਰਾਵਾਂ ਨੇ ਲੈ ਕੇ ਦਿੱਤਾ।
ਤੇਰੇ ਭਰਾਵਾਂ ਨੇ?
ਆ ਰਾਜੀ ਰਵੇ ਮੇਰਾ ਵੀਰ, ਆ ਦੇ ਮੂਹਰੇ ਬੈਠਾ।
ਦੇਖ ਲਓ ਜੀ, ਵੱਡੀ ਭਰਾਵਾਂ ਵਾਲੀ। ਸੂਟ ਭਰਾਵਾਂ ਦਾ ਲੈ ਦਿੱਤਾ।
ਰਾਜੀ ਰਵੇ ਮੇਰਾ ਵੱਡਾ ਵੀਰ ਆ ਟੈਟੂਆਂ ਵਾਲਾ।
ਅੱਛਾ।
ਸੂਟ ਤਾਂ ਮੈਂ ਇਹਨੇ ਲੈ ਕੇ ਦਿੱਤਾ।
ਇਹਨੇ ਲੈ ਦਿੱਤਾ?
ਆਹੋ।
ਤੇ ਆ ਚੁੰਨੀ?
ਵੇ ਇਹ ਵੀ ਲੈ ਕੇ ਦਿੱਤੀ ਐ।
ਸਲਵਾਰ?
ਵੇ ਸਾਰਾ ਕੁਝ ਨਾਲ ਹੀ ਹੁੰਦਾ।
ਜੈਂਪਰ?
ਅੱਛਾ, ਜੈਂਪਰ ਸੂਟ 'ਚ ਨਹੀਂ ਹੁੰਦਾ।
ਹਾਂ।
ਉਹ ਵੀ ਲੈ ਕੇ ਦਿੱਤਾ।
ਇਹਨੇ ਲੈ ਕੇ ਦਿੱਤਾ?
ਸਾਰਾ ਕੁਝ ਹੀ।
ਲਾ ਲਾ ਮੇਰੇ ਕੱਛੇ ਦਾ। ਹੁਣੇ ਕੱਢ।
ਵੇ ਮੇਰੀ ਗੱਲ ਸੁਣ ਲੈ।
ਸਾਰਾ ਸਮਾਨ ਨਵਾਂ ਹੁੰਦਾ।
ਮੇਰੀ ਗੱਲ, ਪਹਿਲੀ ਗੱਲ ਤੂੰ ਕਿਹੜਾ ਮੈਨੂੰ ਲੈ ਕੇ ਦਿੰਦਾ?
ਮੈਂ ਲੈ ਕੇ ਦਿੰਦਾ।
ਜਦੋਂ ਮੈਂ ਕਰਵਾ ਚੌਥ ਦਾ ਵਰਤ ਰੱਖਿਆ ਨਾ, ਨਵੀਂ ਨਵੀਂ ਵਿਆਹੀ ਆਈ।
ਆਹੋ।
ਇਹਨੇ ਮਾਸੜ ਨੂੰ ਮੈਂ ਕਿਹਾ ਮੈਂ ਨਵਾਂ ਸਮਾਨ ਲੈ ਕੇ ਦੇ।
ਸਾਰਾ ਸਮਾਨ ਬਜਰੀਏ ਤੈਨੂੰ ਨਵਾਂ ਲੈ ਕੇ ਦਿੱਤਾ।
ਵੇ ਮਾਤਾ, ਨਵਾਂ ਨਹੀਂ, ਪੁਰਾਣਾ ਸੀਗਾ ਉਹ।
ਹੈਂ?
ਵੇ ਸਮਾਨ ਸੁੱਚਾ ਹੁੰਦਾ, ਸੁੱਚਾ।
ਸੁੱਚਾ ਤਾਂ ਮਰ ਗਿਆ, ਉਹ ਤਾਂ ਸਾਲ ਹੋ ਚੱਲਾ।
ਉਹਦੀ ਥੋੜੀ ਗੱਲ ਕਰਦੀ ਆ।
ਉਹਦੀਆਂ ਤਾਂ ਹੱਡੀਆਂ ਵੀ ਪਤਾ ਨਹੀਂ ਕਿੱਥੇ।
ਵੇ ਸਮਾਨ ਦੀ ਗੱਲ ਕਰਦੀ ਆ।
ਬਾਬਾ ਜੀ, ਬਹੁਤ ਸਾਰਾ ਮਾਣ, ਸਾਡੀ ਪਾਰਟੀ ਨੂੰ ਮਾਣ ਹੋ ਰਿਹਾ। ਧਰਮਿੰਦਰ ਜੀ ਅਰਮਾਨਪੁਰ ਤੋਂ ਬਹੁਤ ਸਾਰਾ ਮਾਣ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਵੇ ਸੁੱਚੇ ਸਮਾਨ ਦੀ ਗੱਲ ਕਰਦੀ ਆ।
ਅੱਛਾ, ਸਮਾਨ ਦੀ।
ਵੇ ਲਿਪਸਟਿਕ ਨਵੀਂ ਹੁੰਦੀ ਹੈ।
ਲਿਪਸਟਿਕ ਨਵੀਂ।
ਝੁਮਕੇ ਵੀ ਨਵੇਂ।
ਝੁਮਕੇ ਨਵੇਂ।
ਝਾਂਜਰਾਂ ਨਵੀਆਂ।
ਝਾਂਜਰਾਂ ਨਵੀਆਂ।
ਚੂੜਾ ਨਵਾਂ।
ਚੂੜਾ ਨਵਾਂ।
ਨਹੁੰ ਪਾਲਿਸ਼ ਨਵੀਂ।
ਨਹੁੰ ਪਾਲਿਸ਼ ਨਵੀਂ।
ਜੁੱਤੀ ਨਵੀਂ।
ਏ ਬਜਰੀਏ, ਬਸ ਜ਼ਿਆਦਾ ਨਾ ਬੋਲੀਂ।
ਕਾਹਤੇ?
ਸਾਰਾ ਸਮਾਨ ਕੈਂਸਲ ਕਰ ਦੇ।
ਕਾਹਤੇ?
ਜੁੱਤੀ ਮੂਹਰੇ ਰੱਖ।
ਕਾਹਤੇ?
ਹਫ਼ਤੇ 'ਚ ਤੀਵੀਂ ਦੇ ਇੱਕ ਵਾਰੀ ਫਿਰਨੀ ਚਾਹੀਦੀ ਆ, ਨਹੀਂ ਤਾਂ ਸਿੱਧੀ ਨਹੀਂ ਹੁੰਦੀ, ਕਰਨੀ ਪੈਂਦੀ ਆ।
ਵੇ ਮੇਰੀ ਗੱਲ ਸੁਣ।
ਹਾਂ।
ਮੈਂ ਕਿਹੜਾ ਕੁਛ ਦਿੱਤਾ ਨਹੀਂ?
ਸਾਰਾ ਸਮਾਨ ਨਵਾਂ।
ਨਵਾਂ ਹੀ ਹੁੰਦਾ।
ਝਾਂਜਰਾਂ।
ਨਵੀਆਂ।
ਚੂੜਾ।
ਨਵਾਂ।
ਨਹੁੰ ਪਾਲਿਸ਼।
ਨਵੀਂ।
ਜੁੱਤੀ।
ਨਵੀਂ।
ਟਿੱਕਾ।
ਨਵਾਂ।
ਕੰਗਣ।
ਨਵਾਂ।
ਬਿੰਦੀਆਂ।
ਨਵੀਆਂ।
ਵਾਲੀਆਂ।
ਨਵੀਆਂ।
ਬੰਦਾ।
ਨਵਾਂ।
ਬੰਦਾ।
ਬੰਦਾ ਨਵਾਂ।
ਹਾਂ।
ਬੰਦਾ ਥੋੜੀ ਨਵਾਂ।
ਦੇਖੋ ਬਾਬਾ ਜੀ ਕਹਿੰਦੀ ਬੰਦਾ ਵੀ ਨਵਾਂ।
ਵੇ ਬੰਦਾ ਥੋੜੀ ਨਵਾਂ ਹੁੰਦਾ।
ਹਾਂ।
ਮੇਰੀ ਗੱਲ ਸੁਣ ਲੈ।
ਕੀ ਗੱਲ ਹੈ?
ਚਲੋ ਮੈਂ ਵਿਆਹੀ ਆਈ ਸੀ।
ਆਹੋ।
ਤੁਹਾਡਾ ਹਾਲ ਦੇਖਿਆ ਕੀ ਸੀ?
ਸਾਡੇ ਬੜਾ ਸੋਹਣਾ ਸੀਗਾ।
ਉਧਰ ਰਾਜੀ ਰਹਿਣ ਮੇਰੇ ਪੇਕੇ।
ਪੇਕੇ।
ਤੁਹਾਡੇ ਤੇ ਮਤਲਬ
ਆਹ ਤੇ ਕੁਮਾਰ ਨੰਦ ਜੀ ਆ ਗਏ ਪੈਸੇ ਲੈ ਕੇ।
ਕੋਠੇ ਵਿੱਚ ਆਉਂਦੇ ਸੀ, ਕੋਠੇ ਵਿੱਚ ਆਉਂਦੇ ਸੀਗੇ।
ਕੋਠੇ 'ਚ ਆਉਂਦੇ ਸੀ, ਮੀਂਹ ਪੈਣਾ ਤੇ ਕੋਠੇ 'ਚ ਆਉਣੇ ਆ।
ਮੇਰੇ ਪੇ ਨੇ।
ਤੇਰੇ ਪੇ ਨੇ।
ਪੂਰੇ ਦੋ ਟਰੱਕ ਭਰ ਕੇ ਭੇਜੇ, ਦੋ ਟਰੱਕ।
ਬਹੁਤ ਸਾਰਾ ਮਾਣ ਕੁਮਾਰ ਨੰਦ ਜੀ। ਅੱਛਾ, ਦੋ ਟਰੱਕ ਭਰ ਕੇ ਭੇਜੇ।
ਫੇਰ ਬਾਅਦ ਚ ਕਰਾਇਓ, ਪਹਿਲਾਂ ਸਾਡਾ ਰੌਲਾ ਸੁਣੋ।
ਦੋ ਟਰੱਕ।
ਦੋ ਟਰੱਕ ਮੇਰੇ ਪੇ ਨੇ ਭੇਜੇ ਭਰ ਕੇ।
ਤੇਰੇ ਪੇ ਨੇ ਦਾਜ ਦੇ ਦੋ ਟਰੱਕ ਭੇਜੇ।
ਆਹੋ।
ਮੈਂ ਤਾਂ ਪਿੰਡ ਇਕੱਠਾ ਕਰ ਲਿਆ ਬਜਰੀਏ।
ਵੀ ਦਾਜ ਦੇ ਕਿਤਾਬੇ
ਟਰੱਕ ਦੋ।
ਇੰਨਾ ਦਾਜ ਕਿਸੇ ਕੁੜੀ ਦਾ ਆਇਆ ਨਹੀਂ ਸੀ ਤੁਹਾਡੇ ਪਿੰਡ।
ਸੱਚੀ ਗੱਲ ਹੈ, ਕੋਈ ਸ਼ੱਕ ਨਹੀਂ ਬਾਬਾ ਜੀ।
ਹਾਂ।
ਜਦੋਂ ਤਰਪਾਲਾਂ ਲਾਹੀਆਂ ਟਰੱਕਾਂ ਤੋਂ, ਦੋ ਟਰੱਕ ਪੂਰੇ।
ਫੇਰ? ਕਾਹਦੇ?
ਇੱਕ ਰੇਤੇ ਦਾ, ਇੱਕ ਬਜਰੀ ਦਾ। ਉਹ ਭੈਣ ਦੇ ਮਾਮਿਆਂ ਨੂੰ ਇਹ ਪੁੱਛੋ।
ਕੀ?
ਕੁੜੀ ਨੂੰ ਦਾਜ ਦਿੱਤਾ ਕਿ ਨਾ ਲੈਂਟਰ ਪੱਕਾ ਕਰਨਾ?
ਮੇਰੀ ਗੱਲ ਸੁਣ ਲੈ।
ਹਾਂ।
ਝੂਠ ਮੇਰੇ ਪੇ ਬਾਰੇ ਕੁਛ ਵੀ ਬੋਲ।
ਹੈਂ?
ਮੇਰੇ ਪੇ ਦੀ ਜ਼ਮੀਨ ਪਤਾ
ਬੁੜ੍ਹੀ ਤੇਰੀ ਨਰੇਗਾ ਵਾਲੇ ਨਾਲ ਫਿਰਦੀ ਆ ਦਿਹਾੜੀ ਕਰਨ। ਪੱਲੀ ਕੱਛ 'ਚ ਹੁੰਦੀ ਆ, ਦਾਤੀ ਰੰਬਾ ਹੱਥ 'ਚ ਹੁੰਦਾ।
ਮੇਰੇ ਪੇ ਦੀ ਸੱਚੀ ਵੱਜ ਗਈ।
ਦੇਖ ਲਓ ਜੀ, ਫੜਾਂ ਕਿੰਨੀਆਂ ਮਾਰਦੀ, ਇਹ ਵੀ ਗੱਲ ਸੁਣ ਲਓ।
ਹਾਂ, ਹਾਂ।
ਜ਼ਮੀਨ ਦੀ।
ਫੇਰ?
ਮੈਂ ਗਿਆ ਸਹੁਰਿਆਂ ਦੇ।
ਸਹੁਰਿਆਂ ਦੇ।
ਮੈਂ ਕਿਹਾ, ਪਾਪਾ ਜੀ, ਜ਼ਮੀਨ ਦੱਸੋ ਕਿੰਨੀ ਆ?
ਅੱਛਾ।
ਅੱਜ ਇਹ ਵੀ ਫਾਹਾ ਕੱਢ ਦਿਓ।
ਹਾਂ।
ਜਿਹੜੀ ਜੇ ਮੇਰੇ ਭਜਨੀ ਦੇ ਹਿੱਸੇ ਆਉਂਦੀ, ਸਾਨੂੰ ਦੇ ਦਿਓ।
ਅੱਛਾ।
ਲੈ ਵੀ ਪਾਪਾ ਕਹਿੰਦਾ, ਆ ਜਾ ਚੱਲੀਏ ਕੋਠੇ ਤੇ।
ਅੱਛਾ।
ਭਜਨੀਏ, ਤੀਜੀ ਮੰਜ਼ਿਲ ਤੇ ਲੈ ਕੇ ਚੜ੍ਹ ਗਿਆ ਬਾਪੂ।
ਧੱਕਾ ਦੇਣਾ ਸੀ।
ਲੈ ਮੈਨੂੰ ਰੰਡਾ ਕਰਨਾ ਸੀ ਉਹਨੇ।
ਮੈਂ ਰੰਡੀ ਤੇ ਮੈਂ ਹੋਣਾ ਸੀ।
ਮੈਂ ਤਾਂ ਅੱਗੇ ਸੁੱਖਾਂ ਸੁੱਖਦਾ।
ਕਾਹਦੇ?
ਇਹ ਮੈਂ ਕਿਹਾ, ਬਾਬਾ ਜੀ, ਮੈਨੂੰ ਕੁਛ ਨਾ ਹੋਵੇ।
ਹਾਂ। ਅੱਛਾ।
ਮੈਨੂੰ ਰੱਖ ਲਓ।
ਫੇਰ?
ਭਜਨੀ ਨੂੰ ਚੱਕ ਲਓ।
ਮੇਰੀ ਗੱਲ ਸੁਣ ਲੈ।
ਹਾਂ।
ਐਦਾਂ ਨਹੀਂ ਬੋਲੀਦਾ ਹੁੰਦਾ।
ਮੈਂ ਕਿਹਾ, ਬਾਬਾ ਜੀ, ਜ਼ਮੀਨ ਦੱਸੋ।
ਅੱਛਾ, ਜ਼ਮੀਨ ਦੱਸੋ।
ਜਦੋਂ ਮੈਂ ਸਿੱਧਾ ਹੀ ਹੱਥ ਕੀਤਾ ਸਾਹਮਣੇ।
ਅੱਛਾ।
ਮੈਂ ਕਿਹਾ, ਉਹ ਸਾਹਮਣੇ ਵਾਲੀ ਜ਼ਮੀਨ ਕਿਹਦੀ ਆ?
ਆਹ ਦੱਸੋ, ਸਾਡੀ ਆ।
ਐਵੇਂ ਤੁਹਾਡੀ ਆ?
ਹਾਂ, ਹਾਂ।
ਕਹਿੰਦਾ, ਸਰਪੰਚਾਂ ਦੀ।
ਅੱਛਾ।
ਮੈਂ ਕਿਹਾ, ਆਹ ਕੋਠਿਆਂ ਦੇ ਪਰਲੇ ਪਾਸੇ ਵਾਲੀ ਜ਼ਮੀਨ ਕਿਹਦੀ ਆ?
ਫੇਰ?
ਕਹਿੰਦਾ, ਲੰਬੜਦਾਰਾਂ ਦੀ। ਮੈਂ ਕਿਹਾ, ਆਹ ਗਲੀ ਤੋਂ ਬਾਹਰ ਜਿਹੜੀ ਪਰਲੇ ਪਾਸੇ ਜ਼ਮੀਨ ਕਿਹਦੀ ਆ?
ਉਹ ਸਾਡੀ ਆ।
ਇਹ ਥੱਪੜ ਮਾਰੂ, ਝੂਠ ਬੋਲੀ।
ਹਾਂ।
ਕਹਿੰਦਾ, ਜੈਲਦਾਰਾਂ ਦੀ।
ਮੈਂ ਸੱਚ ਡਰ ਗਈ ਸੀ।
ਜਦੋਂ ਪਿੱਛੇ ਨੂੰ ਮੁੜ ਕੇ ਦੇਖਿਆ, ਖੂੰਜੇ ਦੇ ਵਿੱਚ, ਭਜਨੀਏ, ਇੱਕ ਪੀਪਾ ਰੱਖਿਆ ਮਿੱਟੀ ਪਾ ਕੇ।
ਫੇਰ? ਹਾਂ। ਫੇਰ?
ਉਹ 'ਚ ਝੋਨਾ ਬੀਜਿਆ ਹੋਇਆ।
ਹਾਂ, ਹਾਂ।
ਕਹਿੰਦਾ, ਕਾਕਾ, ਆਹ ਜ਼ਮੀਨ ਆਪਣੀ। ਮੈਂ ਕਿਹਾ, ਜ਼ਮੀਨ ਹੀ ਬਹੁਤ ਆ।
ਹਾਂ।
ਚੱਕ ਕੇ ਜਿੱਥੇ ਮਰਜ਼ੀ ਰੱਖ ਲਓ।
ਮੇਰੀ ਗੱਲ ਸੁਣ।
ਹਾਂ।
ਤੂੰ ਜ਼ਿਆਦਾ ਨਹੀਂ ਬੋਲਣ ਲੱਗ ਗਿਆ?
ਕਿਉਂ, ਕੀ ਹੋਇਆ?
ਜਦੋਂ ਮੈਂ ਨਵੀਂ ਵਿਆਹੀ ਸੀ, ਕਿੰਨਾ ਪਿਆਰ ਕਰਦਾ ਸੀ ਮੈਨੂੰ।
ਬਹੁਤ ਜ਼ਿਆਦਾ ਪਿਆਰ ਕਰਦਾ ਸੀ।
ਉਸ ਵੇਲੇ ਤਾਂ ਮੈਨੂੰ ਕਹਿੰਦਾ, ਕਹਿੰਦਾ, ਹਾਏ, ਤੂੰ ਇੰਨੀ ਸੋਹਣੀ ਹੈ ਨਾ।
ਆਹੋ। ਕਿੰਨੀ ਸੋਹਣੀ।
ਮੈਂ ਇੰਨੀ ਸੋਹਣੀ ਆ।
ਇੰਨੀ ਸੋਹਣੀ।
ਵੀ ਤੇਰੀਆਂ ਅੱਖਾਂ ਹਿਰਨੀ ਨਾਲ ਮਿਲਦੀਆਂ।
ਉਦੋਂ ਮਿਲਦੀਆਂ ਸੀ ਹਿਰਨੀ ਨਾਲ ਭਜਨੀਏ ਤੇਰੀਆਂ ਅੱਖਾਂ।
ਹਾਂ।
ਹੁਣ ਤਾਂ ਤੇਰੀਆਂ ਅੱਖਾਂ ਆਪਸ 'ਚ ਨਹੀਂ ਮਿਲਦੀਆਂ, ਇੱਕ ਲੁਧਿਆਣੇ ਨੂੰ, ਇੱਕ ਜਲੰਧਰ ਨੂੰ।
ਅੱਛਾ, ਜਾਨੀ ਹੁਣ ਮੈਂ ਸੋਹਣੀ ਨਹੀਂ?
ਨਾ, ਇਹ ਤਾਂ ਪਿਆਰ ਹੀ ਬਹੁਤ ਕਰਦਾ।
ਮੇਰੀ ਗੱਲ ਸੁਣ, ਉਸ ਵੇਲੇ ਤਾਂ ਕਹਿੰਦਾ ਸੀ ਤੂੰ ਮੈਨੂੰ ਸ਼੍ਰੀ ਦੇਵੀ ਵਰਗੀ ਲੱਗਦੀ।
ਮੇਰੀ ਸ਼੍ਰੀ ਦੇਵੀ।
ਕਟਰੀਨਾ ਕੈਫ ਲੱਗਦੀ।
ਮੇਰੀ ਐਸ਼ਵਰਿਆ ਰਾਏ।
ਐਸ਼ਵਰਿਆ ਰਾਏ ਲੱਗਦੀ।
ਕਹਿੰਦਾ ਸੀਗਾ।
ਇੱਕ ਦਿਨ ਪਤਾ ਨਹੀਂ ਕਿਹੜੀ ਪੀਤੀ ਨੂੰ ਪਰੌਣੇ ਨੇ ਰਲ ਕੇ।
ਸੰਤਰਾ, ਸੰਤਰਾ।
ਇੱਕ ਦਿਨ ਇੱਕ ਬੱਲੀ ਪੀ ਕੇ ਆ ਗਿਆ, ਮੈਨੂੰ ਕਹਿੰਦਾ, ਹਾਏ, ਤੂੰ ਤਾਂ ਮੇਰੀ ਮੋਮਬੱਤੀ ਆ।
ਇਹ ਭਜਨੀਏ, ਬਸ ਕਰ।
ਹਾਂ।
ਮੋਮਬੱਤੀ ਕਾਹਦੀ?
ਹਾਂ।
ਮੋਮ ਸਾਰਾ ਹੀ ਢਲ ਗਿਆ।
ਹਾਂ।
ਹੁਣ ਤਾਂ ਬੱਤੀ ਰਹਿ ਗਈ।
ਵੇ ਇੰਨੀ ਵੀ ਨਹੀਂ ਸਿਆਣੀ ਹੋਈ ਮੈਂ। ਮੇਰੀ ਗੱਲ ਸੁਣ ਲੈ।
ਹਾਂ।
ਮਰ ਜਾਣੇ, ਜਦੋਂ ਮੈਨੂੰ ਵਿਆਹੁਣ ਗਿਆ ਸੀ।
ਵਿਆਹੁਣ ਗਿਆ ਸੀ।
ਅੱਜ ਜਿੰਨੇ ਅਮਲੀ ਸਾਰੇ ਇਕੱਠੇ ਕਰਕੇ ਤੂੰ ਲੈ ਗਿਆ।
ਜਦੋਂ ਮੈਨੂੰ ਉਹ ਸੱਦਦੇ ਆ ਤਾਂ ਮੈਂ ਨਹੀਂ ਸੱਦਣਾ?
ਉਹ ਤੇ ਰਾਜ਼ੀ ਰਵੇ ਮੇਰਾ ਪੇ।
ਭਾਜੀ ਆ।
ਇੰਨਾ ਖੁੱਲ੍ਹਾ ਅਰੇਂਜਮੈਂਟ ਸੀ ਨਾ।
ਇੰਨਾ ਖੁੱਲ੍ਹਾ ਅਰੇਂਜਮੈਂਟ।
ਐਦਾਂ ਤੇਰੇ ਦੋਸਤਾਂ ਨੇ ਖੜ੍ਹ ਖੜ੍ਹ ਸਾਡਾ ਵਿਆਹ ਦੇਖਿਆ।
ਭਜਨੀਏ, ਖੜ੍ਹ ਖੜ੍ਹ ਕੇ ਆਪੇ ਦੇਖਣਾ ਸੀ।
ਕਾਹਤੇ?
ਤੇਰੇ ਪੇ ਨੇ ਕੁਰਸੀ ਇੱਕ ਵੀ ਨਹੀਂ ਮੰਗਾਈ।
ਵੇ ਖਬਰਦਾਰ, ਮੇਰੇ ਪੇ ਦਾ ਕੁਝ ਬੋਲਿਆ ਤਾਂ।
ਕਿਉਂ, ਕੀ ਗੱਲ ਆ?
ਅੱਜ ਜਿੰਨੀ ਵਾਰ ਜਾਂਦਾ ਤੇਰੀ ਕਿੰਨੀ ਸੇਵਾ ਕਰਦੇ।
ਸੇਵਾ ਬਹੁਤ ਕਰਦੇ, ਗਰਮੀ ਦਾ ਮੌਸਮ, ਕਹਿੰਦੇ ਜੀਜਾ ਜੀ ਏਸੀ ਲਵਾ ਤਾ।
ਤੇ ਏਸੀ ਲਵਾ ਕੇ ਦਿੱਤਾ ਕਿ ਨਹੀਂ ਦਿੱਤਾ?
ਏਸੀ ਲਵਾ ਦਿੱਤਾ।
1.5 ਟਨ ਦਾ ਏਸੀ ਲਵਾ ਕੇ ਦੇ ਕੇ ਗਏ।
ਪੂਰੇ 1.5 ਟਨ ਦਾ ਬਾਬਾ ਜੀ ਏਸੀ ਲਵਾ ਕੇ ਮੇਲਾ ਦੇਖਣ ਚਲੇ ਗਏ।
ਅੱਛਾ।
ਮੇਲਾ ਦੇਖ ਕੇ ਜਦੋਂ ਤੀਜੇ ਚੌਥੇ ਦਿਨ ਆਏ, ਮੈਨੂੰ ਅੰਦਰੋਂ ਕੱਢਿਆ।
ਹਾਂ। ਫੇਰ?
ਮੇਰੇ ਧੱਫੜ, ਧੱਫੜ।
ਵੇ ਏਸੀ ਰਹਿਣ ਧੱਫੜ ਥੋੜੀ ਹੁੰਦੇ ਆ।
ਧੱਫੜ ਇਹਨਾਂ ਨੇ ਬਾਬਾ ਜੀ ਮੇਰੇ ਪਿੰਡੇ ਤੇ ਹੋ ਗਏ।
ਕਾਹਦੇ ਨਾਲ?
ਜਦੋਂ ਮੈਂ ਦੇਖਿਆ ਏਸੀ ਨੂੰ, ਹਾਂ, ਠੰਡਾ ਪਾਸਾ ਬਾਹਰ ਕਰਕੇ ਗਰਮ ਅੰਦਰ ਨੂੰ ਕਰ ਗਏ।
ਵੇ ਇੰਨੇ ਵੀ ਨਹੀਂ ਪਾਗਲ ਮੇਰੇ ਭਰਾ। ਹੈਂ? ਆ ਪਰਸੋਂ ਗਿਆ ਤੇ ਮੱਛੀ ਖਿਲਾਈ ਬਣਾ ਕੇ।
ਮੁੜ ਕੇ ਕਹਿੰਦੇ ਮੱਛੀ ਮੇਰੀਆਂ ਤਾਂ ਲਾਰਾਂ ਚੋ ਗਈਆਂ।
ਚੋਣੀਆਂ ਸੀ।
ਭਜਨੀ ਪੋਚੇ ਨਾਲ ਸਾਫ਼ ਕਰਦੀ ਫਿਰੇ।
ਮੱਛੀ ਖਾਧੀ ਕਿ ਨਹੀਂ ਖਾਧੀ?
ਕਹਿੰਦੇ ਮੱਛੀ ਜੀਜਾ ਜੀ ਬਣਦੀ ਆ, ਬੈਠੋ।
ਅੱਛਾ।
ਮੇਰੇ ਸਾਲਿਆਂ ਸਹੁਰਿਆਂ ਨੇ ਮੇਰੀ ਸੇਵਾ ਕੀਤੀ।
ਫੇਰ? ਸੇਵਾ ਕੀਤੀ।
ਮੈਕਡਾਵਲ ਦੀ ਬੋਤਲ ਰੱਖਤੀ ਮੋਹਰੇ ਬਾਬਾ ਜੀ।
ਉਹ ਤਾਂ ਪਹਿਲਾਂ।
ਇੱਕ ਪੈਗ ਲਾ ਲਿਆ, ਪੂਰਾ ਘੰਟਾ ਹੋ ਗਿਆ।
ਹਾਂ।
ਮੱਛੀ ਬਣ ਕੇ ਨਹੀਂ ਆਈ।
ਤੇ ਜਦੋਂ ਪੈਗ ਪੀਤੇ ਦੋ।
ਪੈਗ ਪੀਤੇ ਦੋ ਬਾਬਾ ਜੀ, ਘੰਟੇ ਹੋ ਗਏ ਦੋ, ਮੱਛੀ ਬਣ ਕੇ ਫੇਰ ਨਹੀਂ।
ਫੇਰ ਪੀਤੇ ਤਿੰਨ।
ਮੱਛੀ ਬਣ ਕੇ ਫੇਰ ਨਹੀਂ ਆਈ।
ਵੀ ਨਾ ਵੇ ਮੱਛੀ ਬਣਦੀ ਕਿ ਬੱਕਰਾ ਰਿੱਝਦਾ?
ਭਜਨੀਏ, ਜਦੋਂ 4 ਘੰਟੇ ਪੂਰੇ।
ਫੇਰ ਫਰਾਈ ਕਰਕੇ ਲੈ ਆਏ।
ਤੂੰ ਸੁਣ ਤਾਂ ਸਹੀ।
ਹਾਂ।
ਤੇਰੇ ਭਰਾਵਾਂ ਦੀ ਸਿਫਤਾਂ।
ਅੱਛਾ।
ਜਦੋਂ ਪੂਰੇ 4 ਘੰਟੇ ਹੋ ਗਏ।
ਫੇਰ?
ਪੌਣੀ ਬੋਤਲ ਪੀ ਕੇ।
ਹਾਂ।
ਮੈਂ ਰਸੋਈ ਨੂੰ ਗਿਆ।
ਤੇ ਮੱਛੀ ਤਾਂ ਦੇਖਾਂ।
ਮੈਂ ਕਿਹਾ ਮੱਛੀ ਤਾਂ ਆਈ ਨਹੀਂ, ਹੁਣ ਮੈਂ ਮੱਛੀ ਕੋਲ ਜਾਣਾ।
ਅੱਛਾ।
ਜਦੋਂ ਰਸੋਈ ਵੱਲ ਨੂੰ ਜਾ ਕੇ ਦੇਖਿਆ ਭਜਨੀਏ, ਪਤੀਲੇ ਦਾ ਢੱਕਣ ਚੱਕਿਆ।
ਹਾਂ। ਫੇਰ?
ਮੇਰੇ ਸਾਲਿਆਂ ਨੇ ਪਾਣੀ ਇੰਨਾ ਲਾਤਾ।
ਅੱਛਾ।
ਮੱਛੀ ਗੁਆਂਢੀਆਂ ਦੇ ਤੁਰੀ ਫਿਰੇ।
ਮੇਰੀ ਗੱਲ ਸੁਣ ਲੈ, ਖਬਰਦਾਰ ਮੇਰੇ ਪੇਕਿਆਂ ਨੇ ਬੋਲਿਆ।
ਮੈਂ ਸ਼ਰਾਬ ਨਹੀਂ ਪੀਂਦਾ ਭਜਨੀਏ, ਮੈਂ ਨਹੀਂ ਸ਼ਰਾਬ ਪੀਂਦਾ।
ਸੱਚੀ ਕਹਿ।
ਸਹੁੰ ਲੱਗਿਆ, ਮੈਂ ਨਹੀਂ ਸ਼ਰਾਬ ਪੀਂਦਾ।
ਸ਼ਰਾਬ ਕਾਹਤੇ ਨਹੀਂ ਪੀਂਦਾ?
ਸਾਡੇ ਘਰ ਜਗ੍ਹਾ ਆ, ਜਗ੍ਹਾ।
ਫੇਰ?
ਸ਼ਰਾਬ ਨਹੀਂ ਮੈਂ ਪੀਂਦਾ।
ਫੇਰ ਕੀ ਕਰਦਾ?
ਬਾਬਾ ਜੀ, ਮੈਂ ਡੋਡੇ ਖਾਂਦਾ।
ਵੱਡੀ ਬੱਕਰਾ ਨਾ ਹੋਵੇ। ਮੇਰੀ ਗੱਲ ਸੁਣ ਲੈ।
ਹਾਂ।
ਤੂੰ ਪੀਣਾ ਨਹੀਂ ਖਾਣਾ ਨਾ?
ਮੈਂ ਨਹੀਂ ਪੀਂਦਾ।
ਮੈਂ ਚੱਲੀ ਆਪਣੇ ਪੇਕਿਆਂ।
ਤੂੰ ਪੇਕੇ?
ਮੈਂ ਚੱਲੀ ਪੇਕੇ।
ਆਪਾਂ ਠੀਕ ਹੈ।
ਸੱਚੀ ਚੱਲੀ ਆ।
ਤੂੰ ਪੇਕਿਆਂ ਦੇ ਚੱਲ ਜਾਣਾ।
ਹਾਂ।
ਆਪਾਂ ਸਹੁਰਿਆਂ ਦੇ ਚੱਲ ਜਾਣਾ।
ਵੇ ਨਿਆਣੇ ਕਿੱਥੇ ਜਾਊਗੇ?
ਨਾਨਕਿਆਂ ਦੇ।
ਵੇ ਬੁੜਾ ਬੁੜੀ।
ਹੁਣ ਮਾਰੇ। ਆਪਾਂ ਫੇਰ ਇਕੱਠੇ।
ਸੱਚੀ ਚੱਲੀ ਆ।
ਵੱਖਰੇ ਤਾਂ ਹੋਣੇ ਨਹੀਂ।
ਚੱਲੀ ਆ ਮੈਂ ਲਾ।
ਜਾਂਦੀ ਜੁੰਦੀ ਹੈ ਨਹੀਂ, ਤੂੰ ਡਰਾਮੇ ਕਰਦੀ ਰਹਿੰਦੀ, ਅੱਜ ਦੇਖ ਲੈਂਦੇ ਆ ਫਿਰ। ਮੁਕੇਸ਼ ਦਾ ਇਹਨੂੰ ਵੀ ਤਿਆਰ ਕਰੋ।
ਹਲੋ ਪਲੀਜ਼ ਯਾਰ, ਆਪਣਾ ਤਾਂ ਰੌਲਾ ਬੰਦ ਕਰੋ। ਅੱਲਾ ਦੇ ਚਿਪਸੇ ਪਹਿਲੀ ਵਾਰ ਦੇਖਿਆ ਨਾ। ਨਿਆਣਿਆਂ ਨਾਲ ਰੌਲਾ ਪਾਓ, ਕਰ ਦਿਓ ਪਲੇ।
ਰਹਿਣਾ ਨਿੱਤ ਮੇਰੇ ਨਾਲ ਲੜਦਾ, ਚੁਗਲੀਆਂ ਬੇਬੇ ਦੇ ਨਾਲ ਕਰਦਾ।
ਉਹ ਜੋ ਮਰਜ਼ੀ ਕਹਿ ਲੈ ਤੂੰ, ਮੇਰੇ ਨਹੀਂ ਸਰਕਦੀ ਜੂੰ।
ਰਹਿਣਾ ਨਿੱਤ ਮੇਰੇ ਨਾਲ ਲੜਦਾ, ਚੁਗਲੀਆਂ ਬੇਬੇ ਦੇ ਨਾਲ ਕਰਦਾ। ਮੈਂ ਇੱਕ ਪਲ ਲੰਘਾਉਣਾ ਨੀ, ਰੁੱਸ ਕੇ ਤੁਰ ਗਈ ਪੇਕੇ ਮਾਹੀਆ ਮੁੜ ਕੇ ਆਉਣਾ।
ਉਹ ਲੈ ਦੱਸ ਕਿਆ।
ਏ ਰੁੱਸ ਕੇ ਤੁਰ ਗਈ ਪੇਕੇ ਮਾਹੀਆ ਮੁੜ ਕੇ ਆਉਣਾ ਨੀ।
ਐਵੇਂ ਰਹਿੰਦੀ ਤੈਨੂੰ ਡਰਾਉਂਦੀ, ਪੈਰ ਬੂਹੇ ਤੋਂ ਬਾਹਰ ਨੀ ਪਾਉਂਦੀ।
ਅੱਛਾ, ਡਰਾਉਣੀ ਆ ਹੁਣ ਮੈਂ, ਤੈਨੂੰ ਚੰਗੀ ਨਹੀਂ ਲੱਗਦੀ ਹੁਣ।
ਐਵੇਂ ਰਹਿੰਦੀ ਤੈਨੂੰ ਡਰਾਉਂਦੀ, ਪੈਰ ਬੂਹੇ ਤੋਂ ਬਾਹਰ ਨੀ ਪਾਉਂਦੀ। ਸਿਰ ਤੇ ਚੜ੍ਹਦੀ ਰਹਿੰਦੀ ਆ, ਜਾਂਦੀ ਜੂੰਦੀ ਹੈ ਨੀ, ਡਰਾਮੇ ਕਰਦੀ ਰਹਿੰਦੀ ਆ। ਜਾਂਦੀ ਜੂੰਦੀ ਹੈ ਨੀ, ਡਰਾਮੇ ਕਰਦੀ ਰਹਿੰਦੀ ਆ।
ਰਹਿੰਦਾ ਪੱਖੇ ਥੱਲੇ ਸੁੱਤਾ, ਮਰ ਜਾਊ ਡੰਗਰ ਵੱਛਾ ਭੁੱਖਾ।
ਉਹ ਲਿਆਨੇ ਆ ਪੱਠੇ, ਅੱਗੇ ਕਿਹੜਾ ਡੰਗਰ ਬਰਗਰ ਖਾਂਦੇ ਆ?
ਰਹਿੰਦਾ ਪੱਖੇ ਥੱਲੇ ਸੁੱਤਾ, ਮਰ ਜਾਊ ਡੰਗਰ ਵੱਛਾ ਭੁੱਖਾ। ਪੱਠਾ ਕਿਸੇ ਲਿਆਉਣਾ ਨੀ, ਰੁੱਸ ਕੇ ਤੁਰ ਗਈ ਪੇਕੇ ਮਾਹੀਆ ਮੁੜ ਕੇ ਆਉਣਾ ਨੀ। ਜੇ ਰੁੱਸ ਕੇ ਤੁਰ ਗਈ ਪੇਕੇ ਮਾਹੀਆ ਮੁੜ ਕੇ ਆਉਣਾ ਨੀ।
ਇੱਥੇ ਖੁੱਲ੍ਹ ਗਏ ਟਾਲ ਬਥੇਰੇ, ਲਾ ਲੂੰ ਸਾਈਕਲ ਤੇ ਦੋ ਗੇੜੇ। ਇੱਥੇ ਖੁੱਲ੍ਹ ਗਏ ਟਾਲ ਬਥੇਰੇ, ਲਾ ਲੂੰ ਸਾਈਕਲ ਤੇ ਦੋ ਗੇੜੇ। ਐਵੇਂ ਸੜਦੀ ਰਹਿੰਦੀ ਐ, ਜਾਂਦੀ ਜੂੰਦੀ ਹੈ ਨੀ, ਡਰਾਮੇ ਕਰਦੀ ਰਹਿੰਦੀ ਐ।
ਤੈਨੂੰ ਚੰਗੀ ਨਹੀਂ ਲੱਗਦੀ।
ਜਾਂਦੀ ਜੂੰਦੀ ਹੈ ਨੀ, ਡਰਾਮੇ ਕਰਦੀ ਰਹਿੰਦੀ ਐ।
ਮੈਂ ਤਾਂ ਰਹਿੰਦੀ ਸੋਨੂੰ ਕਰਕੇ ਰੋਂਦਾ ਵਿੱਚ ਗਲੀ ਦੇ ਖੜ੍ਹ ਕੇ।
ਅੱਛਾ, ਸੋਨੂੰ ਕਰਕੇ ਰਹਿੰਦੀ ਆ, ਮੇਰੇ ਕਰਕੇ ਨਹੀਂ।
ਮੈਂ ਤਾਂ ਰਹਿੰਦੀ ਸੋਨੂੰ ਕਰਕੇ ਰੋਂਦਾ ਵਿੱਚ ਗਲੀ ਦੇ ਖੜ੍ਹ ਕੇ। ਦੁੱਖ ਕਿਸੇ ਵਰੋਣਾ ਨਹੀਂ, ਰੁੱਸ ਕੇ ਤੁਰ ਗਈ ਪੇਕੇ ਮਾਹੀਆ ਮੁੜ ਕੇ ਆਉਣਾ ਨਹੀਂ। ਜੇ ਰੁੱਸ ਕੇ ਤੁਰ ਗਈ ਪੇਕੇ ਮਾਹੀਆ ਮੁੜ ਕੇ ਆਉਣਾ ਨਹੀਂ।
ਇਹਨੂੰ ਚਾਚਾ ਰਹਿੰਦਾ ਪਿੰਡ ਪਰਾਗਪੁਰ।